ਲੈ ਗੋਹਾ ਤਾਂ ਮੈਂ ਪੱਥ ਲਿਆ, ਮੇਰੇ ਤਾਂ ਪਾਥੀਆਂ ਵੀ ਸਾਰੀਆਂ ਗਿੱਲੀਆਂ ਪਈਆਂ ਨੇ। ਕੋਈ ਉਹ ਵੀ ਹੈ ਹੀ ਨਹੀਂ ਗੀ ਹਨਾ, ਇੱਧਰ ਹੀ ਨਾ ਚੱਕ ਲਾਂ ਚਾਰ। ਗਰਮੀ ਬਾਹਲੀ ਹੋਈ ਪਈ ਆ।
ਮੈਂ ਤਾਂ ਹੋਰਾਂ ਤੇ ਸ਼ੱਕ ਕਰੀ ਜਾਂਦੀ ਸੀ, ਤੈਨੂੰ ਸ਼ਰਮ ਹੀ ਨਹੀਂ ਆਉਂਦੀ, ਤੂੰ ਸਾਰੀਆਂ ਪਾਥੀਆਂ ਚੱਕ ਕੇ ਲੈ ਜਾਂਦੀ ਆ। ਮੈਨੂੰ ਨਹੀਂ ਪਤਾ ਸੀ ਵੀ ਤੂੰ ਕਰਦੀ ਆ ਇਹੋ ਜਿਹੀਆਂ ਬਹਿਬਤਾਂ।
ਕਿਹੜਾ ਕੰਜਰ ਕਹਿੰਦਾ ਮੈਂ ਪਾਥੀਆਂ ਚੱਕੀਆਂ ਇੱਧਰ ਨੇ? ਇਹ ਪਾਥੀਆਂ ਮੈਂ ਲਾਈਆਂ ਸੀ।
ਆਹ ਤੈਂ ਲਾਈਆਂ ਸੀ ਇੱਧਰ ਪਾਥੀਆਂ, ਤੈਂ ਕਿਹੜੇ ਵੇਲੇ ਲਾਤੀਆਂ ਪਾਥੀਆਂ? ਤਾਂ ਮੈਂ ਪੱਥ ਕੇ ਜਾਂਦੀ ਆ। ਬਾੜਾ ਤੇ ਤੇਰਾ ਕਿੱਥੇ ਰਹਿ ਗਿਆ?
ਆ ਪਿਆ ਮੇਰਾ ਬਾੜਾ, ਮੇਰਾ ਬਾੜਾ ਕਿੱਥੇ ਰਹਿਣਾ ਸੀਗਾ?
ਰਹਿ ਗਿਆ ਬਾੜਾ। ਨਾਲੇ ਹੋਰ ਇੱਥੇ ਸਾਰੀਆਂ ਪਾਥੀਆਂ ਚੱਕ ਕੇ ਲੈ ਜਾਂਦੀ ਆ, ਮੈਂ ਝਾਕਦੀ ਰਹਿੰਦੀ ਆ ਗਿੱਲੀਆਂ ਨਾਲ ਮੱਥਾ ਮਾਰਦੀ।
ਉਹੀ ਮਾਰੀ ਜਾਂਦੀ ਆ ਬਕਵਾਸ। ਕਿਹੜਾ ਕੰਜਰ ਕਹਿੰਦਾਗਾ?
ਬਕਵਾਸ ਮਾਰਦੀ ਨਾ ਚੋਰ ਨੇ ਚਤਰਾਈਆਂ, ਸ਼ਰਮ ਨਹੀਂ ਆਉਂਦੀ ਤੈਨੂੰ?
ਕਿਹੜਾ ਕੰਜਰ ਕਹਿੰਦਾ ਚੋਰ? ਖੜਚੋ ਨਹੀਂ ਨਹੀਂ, ਤੂੰ ਕੌਣ ਹੁੰਨੀ ਆ? ਨੀ ਕੌਣ ਕਹਿੰਦਾ ਚੋਰ ਆ? ਤੂੰ ਮੈਨੂੰ ਚੋਰ ਕਹਿੰਦੀ ਆ? ਹੈ? ਖੜ ਜਾ, ਖੜ ਜਾ, ਤੈਨੂੰ ਤਾਂ ਮੈਂ ਘਰੇ ਜਾ ਕੇ ਦੇਖੂੰਗੀ। ਖੜ ਜਾ, ਤੈਨੂੰ ਮੈਂ ਘਰੇ ਜਾ ਕੇ ਦੇਖੂੰਗੀ। ਹਾਂ ਚੱਲ
ਸ਼ਰਮ ਨਹੀਂ ਆਉਂਦੀ ਭੇੜ ਜੀ ਨੂੰ?
ਦੇਖੋ ਤੈਨੂੰ ਘਰੇ ਜਾ ਕੇ।
ਘਰੇ ਜਾ ਕੇ ਕੀ ਦੇਖ ਲੈਂਗੇ, ਇੱਥੇ ਹੀ ਕਰ ਲੈ ਕੀ ਕਰਦੀਆਂ। ਫਾਫਾ ਬੋਲਣ ਵਾਲੀ ਹੁਣ ਲੈ ਬੱਠਲ ਵੀ ਛੱਡ ਕੇ ਤੁਰ ਗਈ, ਵੱਡੀ ਸਿਆਣੀ। ਨਿੱਤ ਚੱਕ ਲੂਗੀ ਪਾਥੀਆਂ, ਹੁਣ ਖੜੀ ਵੀ ਨਹੀਂ। ਇੰਨੂ ਬੱਠਲ ਵੀ ਉੱਥੇ ਹੀ ਛੱਡ ਕੇ ਤੁਰ ਗਈ ਹੁਣ।
ਕੋਈ ਨਹੀਂ ਛੱਡਦੀ, ਲੈ ਕੇ ਜਾਊਂਗੀ ਆਪਦਾ ਬੱਠਲ।
ਲੈ ਕੇ ਜਾਊਗੀ ਬੱਠਲ,
ਵੱਡੀ ਆਈ ਐ, ਤੈਨੂੰ ਘਰੇ ਚੱਲ ਦੇਖੂੰਗੀ। ਹਜੇ ਕੀ ਹੋਇਆ, ਤੂੰ ਘਰੇ ਆ, ਤੇਰੇ ਪਿੰਡ 'ਚ ਕੱਢੂ ਜਲੂਸ ਘਰਾਂ 'ਚ।
ਕੱਢੇਂਗੀ ਪਿੰਡ 'ਚ ਜਲੂਸ।
ਹਾਂ
ਚੋਰੀਆਂ ਆਪ ਕਰਦੀਆਂ, ਜਲੂਸ ਮੇਰਾ ਕੱਢੇਂਗੀ, ਸ਼ਰਮ ਨਹੀਂ ਮੰਨਦੀ।
ਹਾਂ, ਤੂੰ ਆ ਚੋਰ, ਮੈਂ ਤਾਂ ਕੋਈ ਨਹੀਂ।
ਚੱਕ ਲੂ ਪਾਥੀਆਂ, ਲੈ ਕੇ ਨਹੀਂ ਗਈ ਹੁਣ ਚੱਕ ਕੇ ਜਿਹੜੀਆਂ ਚੱਕੀਆਂ ਸੀ।
ਇੱਚਾ ਬੜੀ ਆ ਬਾਈਕਲ। ਕੋਈ ਨਾ ਆ ਜਾ, ਤੈਨੂੰ ਦਿਉਂ ਘਰੇ ਪਤਾ। ਹੁਣ ਆ ਕਿਉਂ ਤੁਰਦੀ ਐ ਪੋਲੀ ਪੋਲੀ? ਆ ਤੂੰ, ਤੈਨੂੰ ਦਿਉਂ ਘਰੇ ਪਤਾ। ਕਿੱਥੇ ਮੇਰੇ ਪਿਓ ਦੀ ਰੰਨ ਚਾਂਬੜੀ ਐ।
ਕੰਜਰੀ, ਉੱਥੇ ਤਾਂ ਕੁਛ ਹੋਇਆ ਨਹੀਂ, ਭੱਜ ਕੇ ਆ ਗਈ ਮੂਹਰੇ।
ਆ ਜਾ, ਆ ਜਾ, ਤੈਨੂੰ ਦਿਉਂ ਘਰੇ ਪਤਾ, ਤੂੰ ਆ ਤਾਂ ਸਹੀ।
ਘਰੇ ਦੇਊਗੀ ਪਤਾ, ਇਹ ਕੀ ਪਤਾ ਦੇਣ ਵਾਲੀ ਆ ਗਈ ਤੂੰ।
ਆ ਜਾ, ਆ ਜਾ, ਮੈਂ ਕਿਹਾ ਤੂੰ ਆ ਤਾਂ ਜਾ, ਤੇ ਗਲੀ 'ਚ ਹੀ ਲੱਗ ਜਾ।
ਸਾਰਾ ਦਿਨ ਚਤਰਾਈਆਂ ਕਰਦੀਆਂ, ਹਰੇਕ ਨੂੰ ਢਾਹ ਲੈਂਦੀ ਆ। ਗਲੀ 'ਚ ਲੱਗ ਫੜ ਕੇ ਢਾਲੂ ਸੌਕਣ ਨੂੰ।
ਆ ਜਾ, ਢਾ ਲਏਂਗੀ ਤੂੰ।
ਆ ਜਾ ਨਾਲੇ ਇੱਥੇ ਖੜ। ਜਿਆਦੇ ਚੰਬਲੀ ਆ, ਹਰੇਕ ਨੂੰ ਲੱਗ ਜੂਗੀ ਤਕਾਉਣਾ।
ਕੋਈ ਨਾ, ਕੋਈ ਨਾ,
ਆਉਣ ਦੇ ਮੇਰੇ ਬੰਦੇ ਨੂੰ, ਅੱਜ ਤੇਰਾ ਤਾਂ ਕਢਾਉਣੀ ਆ ਜਲੂਸ।
ਕੜਾ ਲੈ ਆਈ ਤੇਰੇ ਬੰਦੇ ਨੂੰ ਵੀ। ਕੀ ਡੀਸੀ ਲੱਗਿਆ ਮੇਰੇ ਤੇ ਤੇਰਾ ਬੰਦਾ? ਐ ਨਹੀਂ ਆ ਪਤਾ।
ਤੇਰੇ ਮੂੰਹ ਨਹੀਂ ਲੱਗਦੀ ਹੈਗੀ, ਮੈਂ ਫੜ ਕੇ ਗੋਡਿਆਂ ਤੇ ਆਇਆ ਡੰਗਰ ਕਿਸੇ ਥਾਂ।
ਖੜ ਜਾ, ਮੈਂ ਲਿਆਉਣੀ ਆ ਡਾਂਗ ਚੱਕ ਕੇ। ਆ ਜਾ ਹੁਣ, ਅੰਦਰ ਤਾਂ ਵੜ ਗਈ। ਹੁਣ ਡਾਂਗ ਮੂਹਰੇ ਡਰ ਲੱਗਦਾ ਪਤੰਦਰ ਨਹੀਂ ਤੋਂ। ਆਇਆ ਆ ਜਾਏਗੀ ਮੇਰੇ ਨਾਲ।
ਤੇਰੀ ਤਾਂ ਕਦਰ ਹੀ ਨਹੀਂ, ਪਿੰਡ ਵਾਲਾ ਕੋਈ ਨਹੀਂ ਚੱਜ ਨਾਲ ਆਟਾ ਪਾਉਂਦਾ। 10-2 ਕਿਲੋ ਨਹੀਂ ਹੋਇਆ ਹੈਗਾ, ਘੱਟੋ ਘੱਟ ਤਿੰਨ ਨਾਲੀਆਂ ਕੱਢਤੀਆਂ। ਆਹ ਗਲੀ ਜਿਹੀ ਚ ਕੁਛ ਪਾ ਦਿੰਦੇ ਨੇ, ਇੱਥੇ ਦੇਖਦੇ ਆ ਝੱਟ। ਇਹ ਚ ਤਾਂ ਜ਼ਿਆਦੇ ਐ, ਐਵੇਂ ਬੱਖੀ ਚਾੜ ਦੇਗਾ। ਇੱਧਰ ਠੀਕ ਹੈ, ਪਰਸੋਂ ਕੱਢੀਆਂ ਦੀ ਘੱਟੇ ਆ, ਇਹਦੇ ਨਾਲ ਲੈ ਪੰਗਾ। ਹੁਣ ਚਲ ਐਂ ਕਰਦੇ ਆ, ਆਟੇ ਵਾਲੀ ਬਾਲਟੀ ਨਗਣੀ ਧਰ ਦਿੰਦੇ ਆ। ਪਾਇਓ ਭਾਈ ਆਟਾ, ਕਰਛਾ ਇਹ ਚ ਚਲਾ ਦਿੰਦੇ ਆ। ਲੈ ਫਿਰ ਮਨ ਜਾ ਰੱਬ ਦਾ ਨਾਂ ਲੈ ਕੇ ਕਰੇਂਗਾ ਇਹ ਨਾਲ ਕਹਿੰਦਾ ਵੰਤ ਲੜੂਗੀ ਨੀ ਲੈ ਕੱਛਾ ਤੂੰ ਲਵੇੜਿਆ ਚੀਕ ਨਾਲ ਵੇ, ਦੇਖੀ ਛੱਟਾ ਪੈ ਜੇ। ਚੱਲ ਪੈ, ਇਹਦਾ ਸਮਝ ਨਹੀਂ ਆਉਂਦੀ ਕਹਿੰਦਾ ਲੋਕਾਂ ਦੀ ਹੈ। ਆ ਸਿਲੰਡਰ ਕਾਹਦੇ ਆ ਗਏ? ਗੋਹਾ ਤਾਂ ਨਾਲੀਆਂ 'ਚ ਫਿਰਦਾ ਤੁਰਿਆ। ਚੱਲ ਤੂੰ ਐਵੇਂ ਨਾ ਬੱਖੀਆਂ ਚਾੜ ਲਈ, ਐਂ ਕਰਿਆ ਕਰ ਬਸ, ਐਂ ਕਿਹੜਾ ਘੋਲੂਆ ਜਿਹਾ ਬਣਾ ਬਣਾ, ਜਿਵੇਂ ਲੋਕ ਤੇਰਦੇ ਨੇ ਤੂੰ ਵੀ ਤੇਰ ਦਿਆ ਕਰ। ਓਹੋ, ਇੱਕ ਤਾਂ ਗਰਮੀ ਜ਼ਿਆਦੇ ਹੈ, ਇੱਕ ਇਹਨਾਂ ਨੂੰ ਲੋਕਾਂ ਨੂੰ ਕੌਣ ਸਮਝਾਵੇ। ਸਾਰਾ ਗੋਹਾ ਲਾ ਲਾ ਕੁੰਡੀਆਂ ਤੇ ਛੱਡ ਲੈਂਦੇ ਨੇ ਮੋਟਰਾਂ ਚੱਲ ਨਾਲੀ 'ਚ। ਕਿਉਂ ਸੁੱਖ ਹੋ ਰਿਹਾ ਹੈ? ਸਿਲੰਡਰ ਮਿਲ ਜਾਂਦਾ ਭਰਿਆ ਭਰਾਇਆ, ਦੋ ਦੋ ਲਿਆ ਕੇ ਰੱਖਦੇ ਨੇ ਵੀ ਛੇਤੀ ਮੁੱਕ ਵੀ ਨਾ ਜਾਵੇ ਰਾਤ ਬਰਾਤੀ, ਕਿ ਦੂਜਾ ਚੱਕ ਕੇ ਲਾ ਲਾਂਗੇ। ਚੱਲ ਲੈ ਦੱਸ, ਤਿੰਨ ਵਾਰੀ ਬੋਲ ਮਾਰਤਾ ਵੀ ਹੁਣ ਉੱਚਾ ਸੁਣਨ ਲੱਗ ਗਿਆ। ਇੱਕ ਆ ਪਾਉਂਦੇ ਨੇ ਪਤਾ ਨਹੀਂ ਨਾ ਪਾਈ ਆਟਾ, ਉਦੋਂ ਇਹਨਾਂ ਨੂੰ ਉੱਚਾ ਸੁਣਨ ਲੱਗ ਜਾਂਦਾ। ਚੱਲ ਓਹੋ, ਲੈ ਦੇਖ ਲੈ, ਬਾਲਟੀ ਸਾਰਾ 2.5 ਕਿਲੋ ਆਟਾ ਹੋਇਆ, ਅੱਧੇ ਪਿੰਡ ਦੀਆਂ ਨਾਲੀਆਂ ਕੱਢਤੀਆਂ। ਇਹਨੂੰ ਪੁੱਛਣ ਵਾਲਾ ਹੋਵੇ, ਨਾਲੀਆਂ ਨਾਲ ਤੇ ਚੀਕ ਨਾਲ ਐ ਭਰ ਕੇ ਨੇ, ਚਾਹੇ ਟਰੇਲੀਆਂ ਭਰ ਲੋ, ਇੱਥੇ ਕਾ 5 ਕਿਲੋ ਦੀ ਬਾਲਟੀ ਨਹੀਂ ਇਹਨਾਂ ਤੋਂ ਆਟੇ ਨਾਲ ਭਰੀ ਗਈ। ਚੱਲ ਇਹਨੂੰ ਦੇਖਦੇ ਆਂ ਕੁਛ ਪਾਊ ਪੂਰਾ ਆਟਾ। ਓਹੋ, ਦਮ ਲੈ ਲੈ, ਜੇ ਕਿਤੇ ਇਹੀ ਕੰਮ ਕਹਿਣਾ ਬਾਹਰਲੇ ਦੇਸ਼ ਕਰਦਾ ਹੁੰਦਾ, ਮੇਰੇ ਸਾਲੇ ਨੋਟਾਂ ਦਾ ਢੇਰ ਲਾ ਦਿੰਦਾ। ਸੁਣਦੇ ਆ ਸਿਆਣਿਆਂ ਤੋਂ, ਕਈਆਂ ਤੋਂ ਗੱਲ ਸੁਣੀ ਤੀ, ਕਹਿੰਦੇ ਉੱਥੇ ਪੈਸਾ ਬਹੁਤ ਆ ਇਹ ਕੰਮਾਂ ਨੂੰ, ਉਰੇ ਤਾਂ ਟੱਕਰ ਹੀ ਨੇ। ਓਹੋ, ਆ ਬੱਖੀ ਦੁਖਣ ਲੱਗੀ, ਪਰਨਾ ਬੰਨ ਲਿਆ, ਹੁਣ ਕਿੰਨਾ ਕੁ ਚਿਰ ਪਰਨਾ ਬੰਨ ਕੇ ਕੰਮ ਚਲਾ ਲੇਗਾ। ਆਹ ਨਾਲੀ ਬਸ ਸਿਰੇ ਲਾ ਦੇ, ਲੰਘ ਜਾ, 4-5 ਦਿਨ ਨਾ ਮੁੜ ਕੇ ਇੱਧਰ ਝਾਕੀ। ਪਾ ਦਿਓ ਭਾਈ ਆਟਾ ਹੋਣਾ ਤੁਹਾਡੇ ਵਾਸਤੇ ਕੀ ਸਪੈਸ਼ਲ ਮੈਂ ਲੌਸਮੈਂਟ ਕਰਾ ਕੇ ਆਵਾਂ ਗੁਰੂ ਘਰ।
ਕੀ ਹੋ ਗਿਆ ਭਾਈ, ਬਾਹਲੇ ਤਾਂ ਪਿਆ ਜਿਆ ਪਿਆ?
ਕਾਦਾ ਲੱਗ ਰਿਹਾ ਭਾਈ ਬੋਲ ਮਾਰਨ ਵੀ ਭਾਈ ਆਟਾ ਪਾ ਦਿਓ, ਆਟਾ ਪਾ ਦਿਓ।
ਵੇ ਭਾਈ ਅੰਦਰ ਕੰਮ ਕਰੀ ਜਾਂਦੀ ਸੀ, ਸੁਣਿਆ ਨਹੀਂ।
ਫੱਲਾ ਪਾਓ ਭਾਈ, ਪਹਿਲਾਂ ਆਟਾ ਪਾਓ।
ਆਟੇ ਦੀ ਬਾਲਟੀ ਤਾਂ ਤੇਰੀ ਮੈਂ ਲਿਆਉਣੀ ਆ ਭਰ ਕੇ, ਕਾਹਨੂੰ ਔਖਾ ਹੁੰਦਾ ਫਿਰਦਾ।
ਅੱਛਾ, ਆ ਪਾਣੀ ਦੀ ਘੁੱਟ ਵੀ ਪਿਆ ਦਿਓ ਭਾਈ।
ਹਾਂ ਹਾਂ, ਪਾਣੀ ਵੀ ਲਿਆਉਣੀ।
ਓਹੋ,
ਪਾਣੀ ਲੈ, ਮੈਂ ਪੀਂਦੀ ਸੀ, ਭਰ ਕੇ ਧਰੀ ਪਿਆ ਗਲਾਸ ਆ ਲੈ।
ਕੋਈ ਖਾਸ ਹੀ ਖੁਸ਼ ਲੱਗਦੇ ਹੋ ਭਾਈ, ਬਾਲਟੀ ਤਾਂ ਸਮਾਰ ਕੀ ਭਰਤੀ।
ਹੋਰ ਹੁਣ ਮੈਂ ਕਿਹਾ ਕਾਹਨੂੰ ਔਖਾ ਹੁੰਦਾ ਫਿਰ ਤਾਂ। ਗੱਲ ਸੁਣ ਭਾਈ ਮੇਰੀ,
ਹਾਂ ਜੀ ਦੱਸੋ।
ਆ ਜਿਹੜਾ ਨਾਲੀ ਦਾ ਸਾਰਾ ਕੂੜਾ ਨਾ ਆ ਪਰਲੇ ਬਾਰ ਦੇ ਵਿੱਚ ਕੱਢ ਜਾ।
ਅੱਛਾ, ਮੈਂ ਵੀ ਆਖਿਆ ਇੰਨਾ ਮਾਨ ਸਤਿਕਾਰ ਕਾਹਤੋਂ ਹੋ ਰਿਹਾ।
ਹਾਂ ਚੱਲ ਕੋਈ ਗੱਲ ਨਹੀਂ, ਮਾੜਾ ਜਿਹਾ ਤਾਂ ਕੂੜਾ ਗਾ।
ਇਹ ਤਾਂ ਸੋਡੇ ਭਾਦੇ ਮਾੜਾ ਜਿਹਾ ਲੱਗਦਾ, ਅਗਲਾ ਲੱਠ ਨਹੀਂ ਮਾੜਾ ਜਿਹਾ ਮਾਰਦਾ, ਉਹ ਤਾਂ ਜੱਜ ਕੇ ਪੂਰੇ ਹੀ ਮਾਰਦਾ।
ਆ ਬਾਲਟੀ ਤੈਨੂੰ ਕਾਹਦੀ ਖਾਤਰ ਭਰ ਕੇ ਦਿੱਤੀ ਹੈਗੀ ਫਿਰ?
ਚੱਲ ਕੋਈ ਨਾ ਭਾਈ, ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਨੇ, ਇਹ ਤਾਂ ਆਪਦੇ ਆਪ ਮੈਂ ਸਿਆਪਾ ਲੈ ਲਿਆ।
ਕੋਈ ਨਹੀਂ ਆ, ਹਾਂ ਹੋ ਉੱਥੇ ਜੇ ਕੱਢ ਦੇ,
ਮੁੱਲ ਦੱਸ,
ਕੱਢ ਦੇ ਕੱਢ ਦੇ, ਬਸ ਮੈਂ ਖੜੀ ਹਾਂ 2 ਮਿੰਟ। ਹਾਂ ਇੱਥੇ ਕੋਈ ਨਹੀਂ, ਐ ਡਰਨ ਵਾਲੀ ਗੱਲ ਨਹੀਂ।
ਤੂੰ ਅੰਦਰ ਵਗ ਜਾ ਭਾਈ,
ਲੈ ਮੈਂ ਤਾਂ ਵਗ ਜਾਂਦੀ ਅੰਦਰ, ਕੱਢ ਜੀ ਸਮਾਰ ਕੇ, ਮੇਰੇ ਹੁੰਦੇ ਤੇਰੀ ਹਵਾ ਕੰਨੀ ਨਹੀਂ ਝਾਕ ਸਕਦਾ ਕੋਈ।
ਭਾਈ ਤੂੰ ਅੰਦਰ ਵਗ ਜਾ, ਹੋਰ ਕੀ ਹੁਣ ਲੜ ਪੈਂਦੇ ਦੇਖ ਕੇ ਜਾਵੇਂਗੀ।
ਕੋਈ ਨਹੀਂ ਕੋਈ ਨਹੀਂ, ਬਾਕੀ ਮੈਂ ਤਾਂ ਡਰਨਾ।
ਵਗ ਜਾ ਤੂੰ ਅੰਦਰ, ਮੈਂ ਤਾਂ ਸਿਆਪਾ ਲੈਣ ਵਾਲਾ ਲੈ ਲਿਆ। ਦੱਸ, ਇਹ ਤਾਂ ਬਾਂਦਰ ਵਾਂਗੂ ਤਮਾਸ਼ਾ ਦੇਖਣ ਨੂੰ ਫਿਰਦੀ ਐ ਵੀ ਜਿਵੇਂ ਕੋਈ ਬਾਂਦਰ ਦਾ ਖੇਡ ਹੋ ਰਿਹਾ ਹੋਵੇ ਉਰੇ। ਚੱਲ ਕਿਹੜਾ ਦੇਖ ਕੇ ਆਉਣਾ, ਐਂਡ ਪਾ ਦੇ। ਚੱਲ ਆਪੇ ਲੰਘ ਜੂਗਾ ਖੁਰਖਰ, ਆਪਣੀ ਬਾਲਟੀ ਭਰ ਗਈ। ਚੱਲ ਗਿਰਾ ਚੱਕ ਲੈ, ਇਹ ਤਾਂ ਰੋਜ਼ ਦੀ ਕੰਜਰਖਾਨਾ ਹੈ, ਇਹ ਕਿਹੜਾ ਅੱਜ ਨਿਬੜ ਜਾਂਦਾ ਜੇ 2 ਘੰਟੇ ਹੋਰ ਲਾ ਲਾਂ।
ਉਹ ਮੇਰੀ ਗੱਲ ਸੁਣੋ ਚੱਲੇ ਆ, ਨਾਲੀਆਂ ਸਮਾਰ ਕੇ ਕੱਢ ਜਾ ਘਰ, ਸਮਾਰ ਕੇ ਕੱਢਦਾ ਨਹੀਂ ਤੂੰ ਜਮੀ ਵੀ।
ਹਾਂ ਉਹ ਕੀ ਸੁਣਾਈ ਜੀ ਕਰਦਾ, ਐਨ ਰੀਝਾਂ ਲਾ ਕੇ ਕੱਢ ਕੇ ਆਇਆ।
ਪੱਕੀ ਗੱਲ ਹੈ?
ਹਾਂ ਐਨ ਸਮਾਰ ਕੀ ਕੱਢ ਕੇ ਆਇਆ,
ਫੇਰ ਠੀਕ ਹੈ। ਆਟਾ ਉਟਾ ਪਾਤਾ ਜੀ ਕਿ ਨਾ?
ਪਾਤਾ ਆਟਾ ਬਥੇਰਾ ਪਾਤਾ, ਵਗ ਜਾ।
ਠੀਕ ਹੈ।
ਹੂੰ ਗੱਲਾਂ ਮਾਰਦਾ ਜਣੋਂ ਦੀ ਡੀਸੀ ਲੱਗਿਆ ਹੋਇਆ, ਦੱਸ ਸਿਰੇ ਦਾ ਫੁਕਰਾ ਬੰਦਾ, ਤੇਰੇ ਵਰਗੇ 3600 ਦੇਖੇ ਨੇ।
ਲੈ ਆਹ ਕੀ ਕਰਿਆ ਪਿਆ ਆਪਣੇ ਬਾਹਰ ਚ? ਐਡੀ ਢੇਰੀ ਲਾਈ ਪਈ ਐ, ਲੈ ਉਹਨਾਂ ਤੇ ਕੁਝ ਵੀ ਨਹੀਂ ਹੈਗਾ ਹੈ। ਮੈਨੂੰ ਲੱਗਦਾ ਸਾਰੀ ਇਕੱਠੀ ਕਰਕੇ ਉਰੇ ਕਰ ਗਿਆ ਉਹ ਕੰਮ। ਤਾਂ ਹੀ ਤਾਂ ਕਹਿ ਕੇ ਆਇਆ ਸੀਗਾ ਵੀ ਮੈਂ ਵਧੀਆ ਨਾਲੀ ਕੱਢ ਕੇ ਆਇਆ, ਜਾ ਕੇ ਦੇਖੀ। ਮੈਂ ਦੇਖਦਾ ਘਰੇ ਜਾ ਕੇ ਕਰਦਾ ਗੱਲ ਇਹਦੇ ਨਾਲ। ਜਸਪ੍ਰੀਤ, ਇੱਧਰ ਆ।
ਹਾਂਜੀ ਆਈ।
ਨਾ ਸਾਰਾ ਦਿਨ ਅੰਦਰ ਬੜੀ ਬੈਠੀ ਰਹਿਣੀ ਐ, ਤੈਨੂੰ ਆਏ ਨਹੀਂ ਪਤਾ ਵੀ ਬਾਹਰ ਕੀ ਹੁੰਦਾ ਹੈ?
ਮੈਂ ਤਾਂ ਕੰਮ ਕਰੀ ਜਾਂਦੀ ਸੀਗੀ ਚੁੱਲ੍ਹੇ ਤੇ।
ਉਹ ਦੇਖ ਲੈ ਕੈਡੀ ਰੂੜੀ ਲਾਈ ਪਈ ਐ ਬਾਹਰ ਚ। ਨਾਲੀਆਂ ਕੱਢਣ ਵਾਲੇ ਸਾਰਾ ਗੰਦ ਪਾ ਗਿਆ, ਦੇਖ ਆਪਣੇ ਬਾਹਰ ਚ ਇਕੱਠੀ ਕਰ ਗਿਆ ਸਾਰਾ ਕੁਛ।
ਕਾਦੀ ਰੂੜੀ ਲਾਤੀ?
ਆਹ ਦੇਖ ਲੈ ਕੈਡਾ ਰੂੜ ਲਾਇਆ।
ਇਹ ਨਾਲੀਆਂ ਵਾਲੇ ਦਾ ਕਸੂਰ ਨਹੀਂ ਹੋਣਾ ਜੀ।
ਹੋਰ ਕਿਹਦਾ ਕਸੂਰ ਹੈ?
ਇਹ ਤਾਂ ਅਮਨ ਨੇ ਕਹਿ ਕੇ ਤਾਂ ਭਾਵੇਂ ਕਰਵਾਤਾ ਹੋਵੇ, ਨਾਲੀਆਂ ਵਾਲੇ ਨੇ ਨਹੀਂ ਕੱਢਿਆ ਹੋਣਾ।
ਨਾ ਫਿਰ ਤੇਥੋਂ ਕੁਛ ਸਰਦਾ ਨਹੀਂਗਾ।
ਚੱਲ ਕੋਈ ਨਹੀਂ, ਫਿਰ ਹੁਣ ਐਵੇਂ ਗਮਾਨ ਮੱਥੇ ਲੜਿਆ ਥੋੜੀ ਜਾਂਦਾ।
ਲੈ ਤੈਂ ਹੀ ਸਿਰ ਤੇ ਚੜ ਰੱਖੇ ਨੇ, ਮੈਂ ਕਰਦਾ ਸਿੱਧੇ ਇਹਨਾਂ ਨੂੰ।
ਕੋਈ ਨਹੀਂ, ਜੰਗ ਥੋੜੀ ਜਿੱਤਣੀ ਆਗੀ।
ਭਰਾਓ ਡਾਂਗ ਫੜਾ ਮੈਨੂੰ।
ਡਾਂਗ ਫੜਾ। ਕੋਈ ਨਹੀਂ, ਕੋਈ ਨਹੀਂ, ਐਵੇਂ ਉਹ ਤਾਂ ਕੋਈ ਨਹੀਂ, ਐ ਗਮਾਨ ਮੱਥੇ ਲੜੀਦਾ ਨਹੀਂ ਹੁੰਦਾ।
ਆਏ ਆਏ ਕਿਵੇਂ ਇਹਨੂੰ ਮੈਂ ਕਰਦਾ ਲੋਟ।
ਇੱਕ ਮਾੜਾ ਹੁੰਦਾ, ਸਾਰਿਆਂ ਨੇ ਨਹੀਂ ਉਹ ਕਰਨਾ। ਇੱਧਰ ਚੱਲ, ਅੰਦਰ ਚੱਲ।
ਅੱਜ ਤੋਂ ਬਾਅਦ ਨਾ ਇਹ ਕੰਮ ਹੋ ਜੇ। ਚੱਲ ਅੱਜ ਤਾਂ ਮੈਂ ਮੁੜ ਜਾ ਨਾ।
ਚੱਲ ਕੋਈ ਨਹੀਂ, ਐਵੇਂ ਜੰਗ ਨਹੀਂ ਜਿੱਤਣਾ ਹੈਗਾ।
ਜੰਗ ਨਹੀਂ ਜਿੱਤਣਾ ਤਾਂ ਇਹਦਾ ਸਿਰ ਤੇ ਚੜ ਰੱਖੇ ਨੇ।
ਕੋਈ ਨਹੀਂ, ਕੋਈ ਨਹੀਂ, ਸਾਰਿਆਂ ਨੇ ਥੋੜੀ ਮਾੜੇ ਹੋਣਾ।
ਲੈ ਜਿੱਥੋਂ ਛੇੜ ਦੇ ਗਿਰਾਂ ਛੇੜਾ ਚੱਲਣ ਦੇ ਗਿਰਾਂ, ਇਹ ਚ ਕਿਹੜਾ ਕੋਈ ਨਾਲੇ ਆਟਾ ਹੈ। ਚੱਲ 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 ਚੱਲ।
ਬਸ ਵੇ ਬਸ ਭਾਈ, ਤੂੰ ਰੁਕ ਜਾ। ਆਹ ਤਾਂ ਕੀ ਕੀਤਾ ਫੜਿਆਗਾ? ਉਧਰ ਕਦੇ ਉਧਰ ਕੱਢਤਾ ਲਾਤਾ ਢੇਰ, ਕਦੇ ਇੱਥੇ ਲਾਤਾ ਢੇਰ। ਤੈਨੂੰ ਸਾਡਾ ਘਰ ਇੱਥੇ ਆਏਗਾ?
ਨਾ ਹੋਰ ਭਾਈ, ਹੁਣ ਇਹਨੂੰ ਨਾਲ ਮੈਂ ਚੱਕ ਕੇ ਵੀ ਲਿਜਾਇਆ ਕਰਾਂ, ਕੱਢ ਕੇ ਤਾਂ ਉਰੀ ਜਾਊਂ।
ਫਿਰ ਤੂੰ ਕਿਤੇ ਹੋਰ ਕੱਢ ਦੇ, ਇੱਥੇ ਸਾਡੇ ਬਾਹਰ ਚ ਹੀ ਕਦੇ ਉਧਰ ਲਾਤਾ ਢੇਰ, ਕਦੇ ਇੱਧਰ ਲਾਤਾ, ਸਾਡਾ ਕਲੇਸ਼ ਖੜਾ ਕਰਾ ਦਿੰਦਾ ਤੂੰ।
ਜਿੱਥੇ ਭਾਈ ਇਕੱਠਾ ਹੋ ਜਾਂਦਾ ਮੈਂ ਤਾਂ ਉੱਥੇ ਹੀ ਕੱਢ ਦਿੰਦਾ, ਇਹ ਚ ਕਲੇਸ਼ ਵਾਲੀ ਕੀ ਗੱਲ ਹੈ?
ਕਲੇਸ਼ ਵਾਲੀ ਕੀ ਗੱਲ ਆ ਗਈ? ਸਾਡੇ ਹੁਣ ਉਹਦੇ ਨਾ ਝੱਜੂ ਪੈਂਦਾ ਪੈਂਦਾ ਰਹਿ ਗਿਆ, ਤੂੰ ਤਾਂ ਕੱਢ ਕੇ ਨਾਲ ਹੀ ਤੁਰ ਗਿਆ। ਅੱਜ ਫੇਰ ਤੂੰ ਸਾਡੇ ਕੋਲ ਇੱਥੇ ਬਾਹਰ ਚ ਢੇਰ ਲਾਈ ਜਾਂਦਾ।
ਕੋਈ ਨਾ, ਮੈਂ ਤਾਂ ਭਾਈ ਗਰੀਬ ਬੰਦਾ, ਮੈਂ ਤਾਂ ਆਪਦਾ ਹਾਈ ਨਾਲੀਆਂ ਕੱਢ ਕੇ ਟਾਈਮ ਪਾਸ ਕਰਦਾ। ਉਹਦੇ ਲਾਲਚ ਹੋ ਗਿਆ, ਉਹਨੇ ਆਟੇ ਦੀ ਬਾਲਟੀ ਭਰਤੀ, ਆਪਾਂ ਨੇ ਸਾਰੀ ਚੀਕ ਰੋੜ ਕੇ ਤੁਹਾਡੇ ਬਾਲ 'ਚ ਧਰਤੀ।
ਅੱਛਾ, ਇਹ ਗੱਲ ਸੀ, ਉਹਨੇ ਬਾਲਟੀ ਆਟੇ ਦੀ ਭਰੀ ਆ।
ਹਾਂ
ਚੱਲ ਅੱਜ ਮੈਂ ਤੈਨੂੰ 1.5 ਬਾਲਟੀ ਭਰੂੰਗੀ। ਚੱਲ ਤੂੰ ਕੱਢ, ਉਹਦੇ ਬਾਹਰ ਚ ਕੱਢ।
ਗੱਲ ਸੁਣ ਭਾਈ, ਉਧਰ ਨੂੰ ਉਰਾਂ ਤਾਂ ਰੋੜਤੀ, ਕੁਛ ਨਾਲੀ 'ਚ ਰੁੜ ਗਈ, ਕੁਛ ਕੱਢਤੀ ਬਾਹਰ। ਇਧਰੋਂ ਤਾਂ ਮੇਰਾ ਜ਼ੋਰ ਬਹੁਤ ਲੱਗੂ, ਬੱਖੀਆਂ ਚੜ ਜਾਂਦੀਆਂ ਨੇ।
ਅੱਛਾ ਚੱਲ, ਕੱਲ ਹੀ ਪਿਆਏ ਨੇ 2 ਥੈਲੇ ਆਟੇ ਦੇ, ਗੱਟੇ ਨੂੰ ਲਵਾਉਣੀ ਆ ਸਿਰ। ਚੱਲ ਤੂੰ ਉਹਦੇ ਬਾਹਰ ਚ ਕੱਢ ਕੇ ਆ।
ਲੈ ਫਿਰ ਆਹ ਬਾਲਟੀ ਫੜ ਭਾਈ, ਫਿਰ ਜ਼ੋਰ ਮੈਂ ਵੀ ਬਥੇਰੇ ਲਾ ਦੂੰਗਾ। ਇਹਦਾ ਚੀਕ ਜੀ ਪਹੁੰਚ ਗਈ ਉਹਦੇ ਬਾਹਰ 'ਚ।
ਬਸ ਕੱਢ ਉਹਦੇ ਬਾਹਰ ਚ।
ਹਾਂ ਲੈ ਮੈਂ ਛੇਤੀ ਆ ਗਿਆ।
ਇਹਦੇ ਦੇ ਪੱਥਰ ਵੀ ਵਿੱਚ ਡਿੱਗ ਰਹੇ। ਲੈ ਭਾਈ ਥੈਲੇ ਨੂੰ ਲਵਾ ਹੱਥ।
ਆ ਲੈ ਜਾ ਭਾਈ ਚੱਕ ਕੇ ਥੈਲਾ।
ਹਾਂ ਲੈ ਮਾੜਾ ਜਿਹਾ ਹੱਥ ਲਵਾ ਦੋ।
ਲੈ ਡੰਡੀ ਪੈ ਜਾ ਹੁਣ ਚੱਕ ਕੇ ਥੈਲਾ। ਆਪਦੀ ਬਾਲਟੀ ਜੀ ਵੀ ਲੈ ਜਾ।
ਹੁਣ ਤਾਂ ਕੰਮ ਬਣ ਗਿਆ, ਹੁਣ ਤਾਂ ਕੰਮ ਬਣ ਗਿਆ, ਕਹਿਣੀ ਦੀ ਡੰਡੀ ਪੈ ਜਾ।
ਆ ਵੀ ਲੈ ਜਾ ਭਾਈ ਬਾਲਟੀ ਜੀ, ਮੈਨੂੰ ਪੁੱਛਣਗੇ ਘਰ ਦੇ ਵੀ ਆਹ ਬਾਲਟੀ ਜੀ ਕਿਵੇਂ ਧਰਾ ਰੱਖੀ।
ਲੈ ਫੜਾ ਦੇ।
ਕਿੱਧਰ ਮੂੰਹ ਚੱਕਿਆ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਸਾਡੇ ਸਾਰਾ ਕੂੜਾ ਨਾਲੀ ਇੱਧਰ ਕੱਢ ਗਿਆ।
ਨਾ ਭਾਈ ਇਹ ਚ, ਨਾ ਭਾਈ ਇਹ ਚ ਸ਼ਰਮ ਵਾਲੀ ਕੀ ਗੱਲ ਹੈ? ਸ਼ਰਮ ਵਾਲੀ ਕੀ ਗੱਲ ਹੈ? ਇਹ ਤਾਂ ਪਾਪੀ ਪੇਟ ਦਾ ਸਵਾਲ ਹੈ, ਕੰਮ ਕਰਕੇ ਖਾਂਦੇ ਆ।
ਕੰਮ ਕਰਕੇ ਖਾਣੇ, ਫਿਰ ਗੰਦ ਸਾਡੇ ਬਾਹਰ ਸੁੱਟਣਾ।
ਉਹਦੇ ਭਾਈ ਤੇਰੇ ਕਹੇ ਤੋਂ ਇਹਦੇ ਵਾਰਸ ਨਹੀਂ ਦੇਖਦਾ ਸੀ।
ਫਿਰ ਤੂੰ ਇੱਥੇ ਸਾਡੀਆਂ ਲੜਾਈਆਂ ਪਾਉਣ ਆਉਣਾ ਚੌਰੇ, ਸ਼ਰਮ ਨਹੀਂ ਆਉਂਦੀ ਤੈਨੂੰ?
ਪਹਿਲ ਕਿਹਨੇ ਕਰੀ ਤੀ ਭਾਈ? ਤੈਂ ਕਰੀ ਤੀ।
ਇੱਥੋਂ ਮੈਨੂੰ ਲੱਗਦਾ ਤੈਨੂੰ ਮੈਂ ਡਾਂਗਾ ਨਾਲ ਭਜਾਉਂਗੀ।
ਨਾ ਭਾਈ ਮੈਨੂੰ ਆਟੇ ਹੀ ਦਿੱਤਾ ਤੈਂ, ਮੁੱਲ ਤਾਂ ਨਹੀਂ ਲੈ ਲਿਆ। ਆਪਦੀ ਬਲਾ ਮੇਰੇ ਗਲ ਪਾਤੀ।
ਅੱਛਾ ਤੈਨੂੰ ਬੁਲਾ ਦੀ ਨਹੀਂ ਐ ਮੈਂ।
ਹੋਰ ਭਾਈ ਆਪਦਾ ਲੜੋ, ਆਪਦੀ ਲੜਾਈ।
ਬਲਾਈ ਆ, ਜਦੋਂ ਪਹਿਲਾਂ ਪੰਗੇ ਤਾਂ ਤੂੰ ਛੇੜਦੀ ਆ।
ਤੂੰ ਰਹਿਣ ਦੇ ਕਰਨੀ ਐ, ਮੈਂ ਥਾਪੜੇ ਨਾ ਖਾ ਲਈ।
ਥਾਪੜੇ ਤੂੰ ਕੌਣ ਆ ਥਾਪੜੇ ਮਾਰਨ ਵਾਲੀ?
ਜਿਆਦੇ ਚੰਬਲ ਨਹੀਂ ਹੋਣੀ, ਫੜ ਕੇ ਹੁਣ ਤੈਨੂੰ ਮੈਨੂੰ ਪਤਾ।
ਇੱਧਰ ਹੋ ਜਾ। ਆਈ
ਦੇਖ ਚੌਰਾ ਕਿਵੇਂ ਖੜਾ, ਦੇਖ ਚੌਰਾ ਬਣਾ ਕੇ ਜਾਏਗਾ।
ਕੰਜਰ ਕੰਜਰਾ ਆਤਮਾ ਇਹਨਾਂ ਖੜਾਗਾ, ਦੰਦ ਕੱਢੀ ਜਾਂਦਾਗਾ ਪਵਾ ਕੇ ਸਾਡਾ ਜੱਫਾ।
ਤੁਸੀਂ ਗੱਲ ਸੁਣੋ ਭਾਈ ਮੇਰੀ, ਤੁਸੀਂ ਐਂ ਕਰੋ, ਪਤਾ ਕੀ ਹੈ, ਇਹਦਾ ਤੁਹਾਡਾ ਕੰਮ ਲੰਬਾ ਹੀ ਚੱਲੂਗਾ। ਤੁਸੀਂ ਐਂ ਕਰੋ, ਪਹਿਲਾਂ ਮੈਨੂੰ ਥੈਲਾ ਚੁਕਾਓ, ਮੈਂ ਤਾਂ ਆਪਦਾ ਜਾਵਾਂ।
ਚਕਾਓ ਥੈਲਾ,
ਤੈ ਜਾਂਦੇ ਮਾਰ ਕੇ ਕਰਸਾ ਸਿਰ ਪਾੜ ਦੂੰ। ਪਾਉਣੀ ਆ ਤੈਨੂੰ ਗੱਟੇ।
ਕਦੇ ਉਧਰੋਂ ਚੱਕ ਲੈਂਦਾ, ਕਦੇ ਉਧਰੋਂ ਚੱਕ ਲੈਂਦਾ ਆਟਾ।
ਇੱਥੇ ਨਾਲੀਆਂ ਕੱਢਣ ਆਉਣਾ ਹੈਗਾ ਤੂੰ, ਫਰੀ ਤਾਂ ਉਹ ਕਰਕੇ ਜਾਣਾਗਾ, ਗੱਟੇ ਭਰ ਭਰ ਲੈ ਜਾਣਾ, ਤੀਜੇ ਦਿਨ ਇੱਥੇ ਵੜਿਆ ਰਹਿਣਾ।
ਲੈ ਵੀ ਚੱਲਿਆ, ਨਾਲੇ ਤਾਂ ਅੱਜ ਆਇਆ ਨਜ਼ਾਰਾ, ਨਾਲੇ ਲਿਆਂਦਾ ਆਟਾ। ਇਹ ਗਲੀ ਚ ਨਹੀਂ ਹੁਣ ਮਹੀਨਾ ਵੜਦੇ, ਜੇ ਵੜੇਗਾ ਪੁੜੇ ਕਟਾਵੇਂਗਾ।
ਕੰਜਰਾਂ ਨੇ ਤਾਂ ਪਾਇਆ ਲਹੂ ਪੀ ਰੱਖਿਆ।
ਖੋਲ ਲਿਆ ਕਰੋ ਗੇਟ, ਸਾਰਾ ਦਿਨ ਬੜ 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 ਲਾਈ ਰੱਖਦੇ ਹੋ।
ਬੁੜਬੁੜ ਕਿਉਂ ਲਾਈ ਰੱਖਦੀ ਆ? ਆ ਤਪਾ ਰੱਖਿਆ ਕੰਜਰ ਗਵਾਂਢੀਆਂ ਨੇ।
ਕੀ ਹੋ ਗਿਆ ਅੱਜ?
ਹੋ ਗਿਆ ਕੀ? ਤੈਨੂੰ ਕਿਹੜਾ ਕਿਸੇ ਚੀਜ਼ ਦੀ ਸੁਰਤ ਰਹਿੰਦੀ ਹੈਗੀ ਵੀ ਕੋਈ ਬੰਦਾ ਘਰ ਦੀ ਵੀ ਵਾਰ ਸਾਰ ਲੈ ਲੇ।
ਉਹ ਥੱਕ ਕੇ ਦਾ ਆਉਂਦੇ ਆ ਖੇਤੋਂ, ਆਉਂਦੇ ਨੂੰ ਤੁਸੀਂ ਚੱਲੀ ਜਾਂਦੇ ਹੋ, ਬੜ ਬੜ ਕਰੀ ਜਾਂਦੇ ਹੋ।
ਥੱਕ ਕੇ ਆਉਣਾਗਾ ਖੇਤੋਂ ਸਾਰਾ ਦਿਨ। ਦੇਖ, ਉਹ ਦੇਖ, ਗੰਦ ਨਹੀਂ ਦਿਸਿਆ ਤੈਨੂੰ ਗਲੀ 'ਚ ਪਿਆ।
ਫੇਰ ਕੀ ਹੋ ਗਿਆ ਭਾਗਮਾਨ ਨੇ ਜੇ ਕੱਟਤਾ ਉੱਥੇ ਬਾਹਰ ਕੇ ਕੁਛ?
ਹੋਇਆ ਕਿਉਂ ਨਹੀਂ ਹੈਗਾ?
ਹਾਂ,
ਐਂ ਤਾਂ ਲੋਕ ਸਿਰ ਚੜੀ ਜਾਂਦੇ ਆ। ਅਗਲਾ ਕਹਿੰਦਾ ਇਹ ਬੋਲਦੀ ਆ ਵੀ ਇਹਦੀ ਕਿਹੜਾ ਕੋਈ ਘਰੇ ਸੁਣਦਾ।
ਉਹ ਠੰਡੀ ਰਹਿ ਕਰਦੇ ਨੇਗੇ।
ਠੰਡੀ ਰਿਹਾ ਕਰਦੇ ਹੈਗੇ ਸਾਰਾ ਦਿਨ।
ਆਹੋ,
ਕੋਈ ਘਰ ਦੀ ਬਾਰ ਸਾਰ ਲਵੇ ਬੰਦਾ, ਫਿਰ ਤਾਂ ਪਤਾ ਲੱਗੇ। ਤੜਕੇ ਨਿਕਲ ਜਾ, ਨਾਥ ਨੇ ਵੜਦਾ।
ਓਏ ਹੱਥ ਨੇ ਵੀ ਤਾਂ ਕੰਮ ਕਰਕੇ ਆਣਾ ਮੈਂ ਖੇਤੋਂ, ਉੱਥੇ ਵਿਹਲਾ ਤਾਂ ਨਹੀਂ ਬਹਿੰਦਾ।
ਕੰਮ ਕਰਕੇ ਆਉਣਾ, ਗਵਾਂਢੀਆਂ ਤੋਂ ਸਿਰ ਪੜਵਾ ਦੇ ਮੇਰੇ।
ਚਲੋ ਸੋਡਾ ਤਾਂ ਹੀ ਰਹੂਗਾ, ਪਾਣੀ ਲਿਆ ਦੇ।
ਮੇਰਾ ਤਾਂ ਆਪੀ ਰਹੂ। ਚਲ ਸਾ ਦਿੰਦੀ ਆ ਪਾਣੀ। ਸਾਰਾ ਦਿਨ ਪਾਣੀ ਲਿਆ ਦੇ, ਚਾਹ ਲਿਆ ਦੇ।
ਸਾਰਾ ਦਿਨ ਬੁੜ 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 ਬੁੜ।
ਤੂੰ ਕਿਵੇਂ ਢਿੱਲੇ ਜੇ ਬੁੱਲ ਕਰੀ ਬੈਠੀ ਅੱਜ?
ਬਸ ਊਂ ਹੀ ਕਰ ਰੱਖੇ ਤੇ ਜੀ, ਊਂ ਹੀ ਲੱਗਦਾ ਤੁਹਾਨੂੰ।
ਉਹੀ ਤਾਂ ਕੋਈ ਗੱਲ ਤਾਂ ਕੋਈ ਹੈਗੀ ਐ।
ਫਿਰ ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਉਧਰ ਮਚਾ ਲੈਂਦੇ ਘਰ, ਉਧਰ ਲੈ ਲੈਂਦੇ, ਇੱਥੇ ਫਸਣ ਨੂੰ ਦੱਸ ਕੀ ਹੋਇਆ ਸੀ? ਨਿੱਤ ਦਾ ਕਲੇਸ਼ ਰਹਿੰਦਾ ਗਾ।
ਕੀ ਹੋ ਗਿਆ ਅੱਜ ਵੀ ਕੁਛ ਹੋ ਗਿਆ?
ਅੱਜ ਕੀ ਹੋਣਾ ਸੀ, ਨਾਲੀ ਪਿੱਛੇ ਬਥੇਰਾ ਕੁਛ ਹੋਇਆ ਅੱਜ।
ਨਾ ਉੱਦੇ ਮੈਂ ਚੱਕ ਕੇ ਡਾਂਗ ਜਾਂਦਾ ਤੇ ਉੱਦੇ ਤੂੰ ਰੋਕਤਾ, ਇਹ ਤਾਂ ਫਿਰ ਆਈਂ ਸਿਰ ਚੜਨਗੇ।
ਉਹਦੇ ਤਾਂ ਮੈਂ ਰੋਕਤਾ ਸੀ, ਮੈਂ ਕਾਹਦੇ ਪਿੱਛੇ ਲੜਾਈ ਕਰਨੀ ਆ ਹੁਣ ਗਮਾਂਡ ਮੱਥੇ, ਜ਼ਰੂਰੀ ਤਾਂ ਨਹੀਂ। ਚੱਲ ਉਹ ਤਾਂ ਹੈਗੀ ਜਿਹੇ ਜੀ ਹੈਗੀ ਹੈਗੀ।
ਲੈ ਅੱਜ ਨਾ ਰੋਕੀ ਮੈਨੂੰ, ਤੂੰ ਦੇਖੀ ਸਿਰ ਪਾੜੂਗਾ।
ਨਹੀਂ ਨਹੀਂ, ਲੜਾਈ ਲੜੂਈ ਨਹੀਂ ਕਰਨੀ ਹੈਗੀ, ਚੁੱਪ ਕਰਕੇ ਬਹਿ ਜਾ ਘਰੇ, ਨਹੀਂ ਲੜਨਾ।
ਮੌਕੇ ਤਾਂ ਕੋਈ ਡੰਡਾ ਵੀ ਦਿੰਦਾ ਪਿਆ। ਤੇ ਪਹਿਲਾਂ ਤੈਨੂੰ ਮੈਂ ਸਮਾਰੂੰਗਾ ਮੈਂ, ਭੌਂਕੀ ਜਾਂਦੀ ਐ ਕੁੱਤਿਆਂ ਜਿਉਂ, ਹੁਣ ਦੇਖੀ ਕੀ ਬਣਦਾ।
ਕੀ ਕੱਢੇਗਾ ਲੜਾਈਆਂ ਚੋਂ, ਬਹਿ ਜਾ ਟਿੱਕੇ ਘਰੇ।
ਤਪਾ ਰੱਖੇ ਬਾਹਰ ਰੱਖਿਆ ਨੇ, ਆਏ ਨਹੀਂ ਲੋਟਾਂ ਦੇ ਇਹ। ਇੱਕ ਕਰ ਓਏ, ਅੱਜ ਦੇਖਦਾ ਤੇਰੀ ਝੱਟ ਵੱਡੇ ਸ਼ੇਰ ਦੀ, ਨਾਲੇ ਤੇਰੀ ਤੀਵੀਂ ਨੂੰ ਲਿਆ।
ਆ ਦੇਖ, ਹੁਣ ਤਾਂ ਘਰੇ ਕੁੱਟਣ ਤੱਕ ਆ ਗਏ। ਚੂੜੀਆਂ ਪਾ ਕੇ ਬਹਿ ਜਾ, ਅਗਲੇ ਅੰਦਰ ਵੜ ਜਾ।
ਕੀ ਹੋ ਗਿਆ?
ਕੀ ਹੋ ਗਿਆ? ਉਹ ਦੇਖ, ਬਾਹਰ ਭੱਜੀ ਜਾਂਦਾ ਤੇਰਾ ਪਤੰਦਰ।
ਬਾਲੀ ਚੱਲਦੀ ਐ ਤੀਵੀਂ ਦੀ ਜੋਤਰੋਂ।
ਲੈ ਮੈਂ ਦੇਖਦਾ ਚੂੜੀਆਂ ਕਿਵੇਂ ਪਾਉਂਦੇ ਹੁੰਦੇ ਨੇ। ਆ ਦੇ ਫੋਨ
ਹਾਂ, ਕਾਹਨੂੰ ਤੂੰ ਦੇਖਦਾ?
ਮਾਰ ਦੇ ਅੱਜ ਦੇਣਾ ਮੈਂ
ਫੋਨ ਬੰਦ ਕਰ।
ਹਾਂ, ਕੀ ਭਾਲਦਾ?
ਤੈਨੂੰ ਚਾਹੀਦਾ ਕੀ ਐ? ਆਏ ਓਏ ਮਾਰ।
ਉਰੇ ਮੁੰਡਿਆ।
ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਸਰ ਜੀ।
ਅਮਰਤ ਗਿੱਲ ਦਾ ਘਰ ਕਿਹੜਾ ਉਰੇ?
ਅੰਮ੍ਰਿਤ ਗਿੱਲ ਦਾ ਘਰ ਜੀ ਇੱਕ ਛੱਡ ਕੇ ਉਹ ਆਹ ਗਲੀ ਦੇ ਵਿੱਚ ਜੀ ਦੂਜਾ ਘਰ ਹੈ ਜੀ।
ਦੂਜਾ ਘਰ ਹੈ?
ਹਾਂਜੀ।
ਠੀਕ ਹੈ, ਚਲੋ ਜੀ।
ਕਿਵੇਂ ਸੀ ਬਈ? ਸਤਿ ਸ਼੍ਰੀ ਅਕਾਲ।
ਅਮਰਤ ਕਰੀਏ?
ਹਾਂਜੀ, ਘਰੇ ਨੇ। ਕਿਵੇਂ ਸੀ ਜੀ?
ਬੁਲਾਓ ਅਮਰਤ ਨੂੰ, ਕਿੱਥੇ ਆਓ?
ਅੰਦਰ ਹੀ ਆ ਜਾਓ ਜੀ।
ਆਓ ਜਨਾਬ।
ਚਲੋ।
ਆ ਗੱਲ ਸੁਣਿਓ ਜੀ, ਬਾਹਰ ਆਇਓ।
ਕੀ ਹੋ ਗਿਆ?
ਆ ਦੇਖੋ।
ਆ ਜਾ, ਆ ਜਾ ਬਾਹਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਹੋ ਗਈ ਜੀ?
ਤੇਰੇ ਖਿਲਾਫ ਰਪਟ ਆਈ ਐ, ਡਾਂਗ ਮਾਰ ਕੇ ਸਿਰ ਪਾੜਤਾ ਤੇ ਬੰਦੇ ਦਾ, ਹਜੇ ਪੁੱਛਦਾ ਕੀ ਹੋ ਗਿਆ।
ਸਰ ਜੀ, ਉਰੇ ਬਾਹਰ ਗਿਆ ਕੇ ਲਲਕਰੇ ਮਾਰਦਾ ਦੀ, ਮੈਂ ਕਿਹੜਾ ਜਾਣ ਕੇ ਮਾਰੀ ਆ ਜੀ ਕੋਈ।
ਇਹਨਾਂ ਨੇ ਨਹੀਂ ਜੀ ਜਾਣ ਕੇ ਨਹੀਂ ਮਾਰੀ, ਉਹ ਪਹਿਲਾਂ ਆਪ ਪੰਗੇ ਲੈਂਦਾ ਸੀ ਜੀ। ਜਦੋਂ ਹਟੇ ਹੀ ਨਹੀਂ ਤਾਂ ਜਾ ਕੇ ਇਹਨਾਂ ਨੇ ਸਿਰ 'ਚ ਮਾਰੀ ਉਹਦੇ ਡਾਂਗ।
ਸਿੱਧਾ ਹੋ ਕੇ ਸਾਡੇ ਨਾਲ ਤੁਰ ਪਾ, ਚੱਲ।
ਠੀਕ ਹੈ ਸਰ।
ਲਿਆ ਪਰਮਿੰਦਰ ਇਹਨੂੰ।
ਚਲ ਓਏ, ਚੱਲ ਚੱਲ।
ਮਾਫ ਕਰ ਦੋ ਸਰ
ਚੱਲ ਅੱਗੇ ਲੱਗ।
ਸਰ ਜੀ।
ਜੀ। ਸਰ ਜੀ, ਮਾਫ ਕਰ ਦੋ, ਉਰੀ ਕਰ ਲਓ, ਲੈ ਦੇ ਕੇ।
ਸਰ,
ਹਲੋ ਜੀ।
ਇਹਦਾ 500 ਹੈ।
ਸਰ ਜੀ, ਕੱਟਾ ਵੇਚਿਆ ਦੀ ਜੀ।
ਮੇਰੀ ਗੱਲ ਸੁਣ, ਸਾਹਿਬ ਬਹੁਤ ਸਖਤ ਨੇ, ਜਿਹੋ ਜਿਹਾ ਕੰਮ ਕਰਨਾ ਹੁੰਦਾ ਨਾ ਮੱਝ ਵੇਚ ਕੇ ਕਰੀ, ਆ ਕੱਟੇ ਬੱਚਿਆਂ ਨਾਲ ਨਹੀਂ ਸਰਦਾ ਹੈਗਾ।
ਕੋਈ ਗੱਲ ਨਹੀਂ ਸਰ ਜੀ।
ਠੀਕ ਹੈ,
ਸਰ ਜੀ, ਉਰੀ ਰਫਾ ਦਫਾ ਕਰ ਦਿਓ।
ਮੈਂ ਆਪੇ ਕਰਾ ਦੂੰ ਰਫਾ ਦਫਾ, ਹੁਣ ਤੂੰ ਟੈਨਸ਼ਨ ਨਾ ਲੈ।
ਚੱਲ ਕੋਈ ਨਹੀਂ ਸਰ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਠੀਕ ਹੈ, ਠੀਕ ਹੈ।
ਆਪਣੀ Desi Masti Team ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟਿਓ, ਕਮੈਂਟ ਕਰਕੇ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜਿਹੜੇ ਮੇਰੇ ਵੀਰਾਂ ਭੈਣਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਨਾਲ ਦੀ ਦਿੱਤੀ ਬੈਲ ਦੀ ਘੰਟੀ ਨੂੰ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।